ਭਾਵੇਂ ਉਹ ਅੱਜ ਕਾਂਗਰਸ ਤੁਰੀ ਫਿਰਦੀ, ਮੇਰਾ ਖਿਆਲ ਆ ਜਿਹੜੇ ਬੁਰਜ ਸਾਹਿਬ ਨੂੰ ਟਿਕਟ ਮਿਲੀ ਆ, ਆ ਮੇਰੇ ਨਾਲ ਆ ਸਰਪੰਚ ਸਾਹਿਬ ਆਏ ਆ ਬੁਰਜਾਂ ਦੇ, ਤੇ ਤੁਸੀਂ ਇੱਕ ਚੀਜ਼ ਵੇਖੋ ਵੀ ਬੁਰਜ ਪਿੰਡ ਦੇ ਵਿੱਚੋਂ ਹੀ ਜਿਹੜਾ ਕੈਂਡੀਡੇਟ ਜਿੱਤ ਨਹੀਂ ਸਕਦਾ, ਉਹਦਾ ਆਪਣਾ ਕੀ ਬਣੂਗਾ? ਉਸ ਪਿੰਡ ਚੋਂ ਵੀ ਤੁਹਾਡੇ ਤੇ ਹੀ ਮੋਹਰ ਲੱਗਣੀ ਆ, ਆਮ ਆਦਮੀ ਪਾਰਟੀ ਤੇ ਮੋਹਰ ਲੱਗਣੀ। ਉਸ ਪਿੰਡ ਚੋਂ ਕੈਂਡੀਡੇਟ ਦੇ ਪਿੰਡ ਦੇ ਵਿੱਚੋਂ ਹੀ ਤੁਹਾਡੀ ਜਿੱਤ ਹੋਣੀ ਹੈ। ਇਹੋ ਜਿਹੇ ਹਾਲਾਤ ਆ, ਜਦੋਂ ਕੀਤਾ ਹੀ ਕੁਛ ਨਹੀਂ, ਜਦੋਂ ਕਰਨਾ ਹੀ ਕੁਛ ਨਹੀਂਗਾ, ਨਿਰੀਆਂ ਸਿਰਫ ਟਿਕਟਾਂ ਲੈ ਕੇ ਆ ਜਾਣਾ ਤੇ ਬਸ ਪੱਟਾਂ ਤੇ ਹੱਥ ਮਾਰੀ ਜਾਣਾ ਵੀ ਹੁਣ ਟਿਕਟ ਮਿਲ ਗਈ ਆ ਤੇ ਉਹੀ ਵੋਟਾਂ ਪੈ ਜੇ। ਇਹ ਤੇ ਦਾਅ ਲਾਉਣ ਨੂੰ ਫਿਰਦੇ ਨੇ ਵੀ ਇਹਨਾਂ ਦਾ ਦਾਅ ਲੱਗ ਜੇ, ਤੇ ਦਾਅ ਇੰਜ ਨਹੀਂ ਲੱਗਦਾ। ਜੇ ਕੁਛ ਕਰਾਂਗੇ ਤੇ ਦਾਅ ਲੱਗਣਾ। ਜੇ ਤੁਹਾਡੇ ਤੇ ਵਿਸ਼ਵਾਸ, ਅੱਜ ਤੁਸੀਂ ਪਿੰਡ ਦਾ ਕੋਈ ਨੁਮਾਇੰਦਾ ਚੁਣਦੇ ਜੇ, ਮੈਂਬਰ ਚੁਣਦੇ ਜੇ, ਸਰਪੰਚ ਚੁਣਦੇ ਜੇ, ਐਵੇਂ ਨਹੀਂ ਚੁਣ ਲੈਂਦੇ। ਤੁਸੀਂ ਤਾਂ ਚੁਣਦੇ ਜੇ ਤੁਹਾਡਾ ਇਤਬਾਰ ਬਣਿਆ ਹੋਵੇ ਕਿ ਇਹ ਸਾਡੇ ਕੰਮ ਕਰੂਗਾ, ਇਹ ਸਾਡੇ ਕੰਮਾਂ ਦੇ ਵਿੱਚ ਸਾਡਾ ਯੋਗਦਾਨ ਪਾਊਗਾ, ਫੇਰ ਜਾ ਕੇ ਕੋਈ ਦੁੱਖ ਸੁੱਖ ਦਾ ਭਾਈਵਾਲ ਬਣੂਗਾ ਤੇ ਫੇਰ ਜਾ ਕੇ ਮੋਹਰ ਲੱਗਦੀ, ਉਂਝ ਮੋਹਰ ਨਹੀਂ ਲੱਗਦੀ। ਤੁਸੀਂ ਦੱਸ ਦਿਓ, ਹਵਾ 'ਚ ਮੋਹਰ ਲਾਉਂਦੇ ਹੋ? ਜਦੋਂ ਅੰਦਰ ਬਟਨ ਨੱਪਦੇ ਜੇ, ਸੌ ਵਾਰੀ ਸੋਚਦੇ ਜੇ ਕਿ ਇਹ ਬੰਦਾ ਕਿਸ ਟਾਈਪ ਦਾ ਕਿਹੜਾ ਆ। ਤੇ ਅਕਾਲੀ ਦਲ ਦਾ ਤੇ ਤੁਹਾਨੂੰ ਹਾਲ ਤੁਹਾਨੂੰ ਪਤਾ ਲੱਗ ਹੀ ਗਿਆ, ਅਕਾਲੀ ਦਲ ਦਾ ਜੋ ਹਾਲ ਆ। ਆ ਮੇਰਾ ਖਿਆਲ ਜਥੇਦਾਰ ਹੋਣਾਂ ਨੇ ਵਾਹਵਾ ਹੀ ਤਫਸੀਲ ਨਾਲ ਦੱਸਿਆ ਜਾਪਦਾ। ਅਕਾਲੀ ਦਲ ਦਾ ਤੇ ਇਹੋ ਜਿਹਾ ਹਾਲ ਹੋ ਗਿਆ ਕਿ ਇਸ ਤਰੀਕੇ ਨਾਲ ਟਿਕਟਾਂ ਵੰਡਣ ਡਿਆ ਵੀ ਜਿਵੇਂ ਹਵਾ 'ਚ ਹੀ ਸੁੱਟੀ ਆਉਂਦਾ ਵੀ ਜਿਹੜਾ ਮਰਜ਼ੀ ਚੁੱਕ ਲੋ, ਲੁੱਟ ਲੋ। ਤੇ ਇੱਥੋਂ ਤੱਕ ਹਾਲਾਤ ਹੋ ਗਏ ਆ। ਆ ਤੁਸੀਂ ਵੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੋ, ਤੁਸੀਂ ਕਿਹੜੀਆਂ ਅਕਾਲੀ ਦਲ ਨੂੰ ਵੋਟਾਂ ਨਹੀਂ ਸੀ ਪਾਉਂਦੇ, ਠੋਕ ਕੇ ਪਾਉਂਦੇ ਸੋ, ਅਸੀਂ ਵੀ ਲੜਦੇ ਸਾਂ, ਪਰ ਇੱਕ ਇਤਬਾਰ ਬਣਿਆ ਹੁੰਦਾ ਸੀ ਕਿ ਅਕਾਲੀ ਦਲ ਜਮਾਤ ਆਪਣਾ ਪਹਿਰਾ ਦਿੰਦੀ ਆ। ਪਰ ਜੇ ਅੱਜ ਵੇਖ ਲਓ ਅਕਾਲੀ ਦਲ ਨੇ ਜਿਹੜੇ ਤਰੀਕੇ ਨਾਲ ਟਿਕਟਾਂ ਦਿੱਤੀਆਂ ਨੇ, ਇਹਦਾ ਮਤਲਬ ਵੀ ਪੰਜਾਬ ਦੇ ਵਿੱਚ ਤਬਾਹੀ ਨਾ ਆਊਗੀ। ਪੰਜਾਬ ਦੇ ਵਿੱਚ ਜਿਹੋ ਜਿਹਾ ਮਾਹੌਲ ਅਕਾਲੀ ਦਲ ਬਣਾਉਣਾ ਚਾਹੁੰਦਾ, ਆਪਾਂ ਸੁਖੀ ਵਸ ਸਕਦੇ ਆ ਪਿੰਡਾਂ ਵਾਲੇ? ਤੁਸੀਂ ਦੱਸ ਦਿਓ। ਸੋ ਇਸ ਕਰਕੇ ਇਹ ਸੁਖਬੀਰ ਸਿੰਘ ਬਾਦਲ ਆਏ ਸੀ ਉਦੋਂ ਆ ਪਿੱਛੇ ਆਗ ਹੋ ਗਏ ਮੰਡੀ ਦੇ ਵਿੱਚ ਤੋਂ ਰੈਲੀ ਕੀਤੀ, ਪਤਾ ਨਹੀਂ ਪਟਿਆਲਿਓਂ ਗੱਡੀਆਂ ਮੰਗਾ ਲਾ, ਕਿਤੇ ਪੱਟੀਓਂ ਮੰਗਾ ਲਾ, ਕਿਤੇ ਲਾਹੌਰੋਂ ਮੰਗਾ ਲਾ, ਕਿਤੇ ਕਿਤੋਂ ਮੰਗਾ ਲਾ। ਇਵੇਂ ਵੋਟਾਂ ਪਾਉਣੀਆਂ ਆ ਬੈਠੇ ਆ ਜਿਹੜੇ, ਵੋਟਾਂ ਖੇਮਕਰਨ ਤੋਂ ਨਹੀਂ ਪੈਣੀਆਂ, ਵੋਟਾਂ ਅਟਾਰੀ ਤੋਂ ਨਹੀਂ ਪੈਣੀਆਂ, ਵੋਟਾਂ ਪੈਣੀਆਂ ਕੋਟ ਸਿਵਿਆਂ ਚੋਂ ਹੀ, ਝਬਾਲੋਂ, ਇਹਨਾਂ ਪਿੰਡਾਂ ਚੋਂ ਪੈਣੀ ਆ, ਬਘਿਆੜੀ ਤੋਂ, ਇਹਨਾਂ ਪਿੰਡਾਂ ਤੋਂ ਵੋਟਾਂ ਪੈਣੀਆਂ ਨੇ ਤੇ ਫੇਰ ਗਿਣਤੀ ਹੋਣੀ ਆ।
ਤੇ ਇਹ ਟਿਕਟ ਵੀ ਕਿਵੇਂ ਦੇ ਗਏ? ਉਹ ਜਿਵੇਂ ਕਈ ਵਾਰ ਇੱਕ ਕਈ ਨਾ ਛੂਲਾ ਤੇ ਫੜ ਲਾ, ਉਹਦੇ ਦਵਾ ਦਵ ਸੁੱਟ ਕੇ ਤੇ ਐ ਭੱਜਾ ਵੀ ਮੈਨੂੰ ਉਹਨੂੰ ਆਪ ਨੂੰ ਨਹੀਂ ਪਤਾ ਮੈਂ ਟਿਕਟ ਕਿਹਨੂੰ ਦੇ ਕੇ ਚੱਲਿਆ। ਗਾਂਹ ਤੇ ਗੱਲ ਹੀ ਛੱਡੋ। ਹਾਂ, ਜਿਹੜੇ ਬੰਦੇ ਨੂੰ ਆਪ ਨੂੰ ਨਹੀਂ ਪਤਾ ਦੇ ਕੇ ਚੱਲਿਆ, ਆਂਦੇ ਜੀ ਧਰਮੀ ਫੌਜੀ ਆ। ਆ ਮੈਂ ਤੇ ਉਹ ਹੈਰਾਨ ਹੁੰਨਾ, ਧਰਮੀ ਫੌਜੀ ਸਾਰੇ ਆ। ਆ ਭੁੱਲਰ ਸਾਹਿਬ ਬੈਠੇ ਕੈਬਨਿਟ ਵਜ਼ੀਰ, ਮੇਰਾ ਖਿਆਲ ਭੁੱਲਰ ਸਾਹਿਬ ਕਿੰਨੇ ਧਰਮੀ ਫੌਜੀ ਹੋਣਗੇ ਤੁਹਾਡੇ ਪੱਟੀ ਹਲਕੇ 'ਚ? ਸਾਡੇ ਤਰਨਤਾਰਨ 'ਚ ਕਿੰਨੇ ਧਰਮੀ ਫੌਜੀ ਆ? ਇਹ ਕਿੱਲਾ ਕੱਲਾ ਮਜੀਠੇ ਵਾਲਿਆਂ ਦੇ 'ਚ ਹੀ ਕਿੱਲਾ ਵੜਦਾ ਜਦੋਂ ਵੀ ਇੰਨਾ ਇੰਨਾ ਕੋਈ ਸਾਰੇ ਧਰਮੀ ਫੌਜੀ ਆ ਤੇ ਇਹਨਾਂ ਕੋਲ ਸਭ ਕੁਝ ਹੈ। ਸੋ ਇਸ ਕਰਕੇ ਮੈਂ ਬੇਨਤੀ ਕਰਦਾ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਸਿਰਫ ਗੁੰਮਰਾਹ ਕਰ ਰਹੇ ਜੇ। ਵੋਟ ਮੈਨੂੰ ਪਤਾ ਕਿਤੋਂ ਨਹੀਂ ਪੈਣੀ, ਨਾ ਕੋਈ ਵੋਟ ਪਾ ਕੇ ਖੁਸ਼ੀ ਆ, ਵੋਟ ਪੈਣੀ ਆ ਕੰਮਾਂ ਨੂੰ। ਤੇ ਮੈਂ ਅੱਜ ਇਹ ਵੀ ਦੱਸਣਾ ਚਾਹੁੰਦਾ ਕਿ ਸਵੇਰ ਤੋਂ ਹੀ ਮੈਂ ਹੁਣੇ ਐਕਸੀਅਨ ਨਾਲ ਗੱਲ ਕਰ ਲਈ ਆ, ਸਵੇਰ ਤੋਂ ਹੀ ਤੁਹਾਡੀ ਸੜਕ ਜਿਹੜੀ ਆ, ਛੋਟੇ ਵੀਰ ਤੁਸੀਂ ਸਾਰੇ ਮੇਰੇ ਸੁਣ ਲਓ, ਭਰਾ ਬੈਠੇ ਜੇ, ਸਵੇਰ ਤੋਂ ਹੀ ਆ ਸੜਕ ਬਣਨੀ ਸ਼ੁਰੂ ਹੋ ਜਾਣੀ ਆ ਜਿਹੜੀ ਤੁਹਾਡੇ ਪਿੰਡ ਨੂੰ ਆਉਂਦੀ ਆ। ਇੱਕ ਤੁਹਾਡੀ ਡਿਮਾਂਡ ਆਈ ਸੀ ਬਾਬਾ ਜੀ ਕੀ ਪੀਰ ਸ਼ਾਹ ਹੈ ਜੀ, ਪੀਰਾ ਸਾਹਿਬ, ਉਹ ਵੀ ਸੜਕ ਜਿਹੜੀ ਤੁਹਾਡੀ ਮੈਂ ਪਾਸ ਕਰਾਤੀ ਜੇ, ਉਹ ਵੀ ਤੁਹਾਡੀ ਸੜਕ ਬਣ ਜਾਣੀ ਆ। ਜੇ ਹੋਰ ਕੋਈ ਬਣਾਉਣ ਵਾਲਾ ਫਿਰ ਅੱਜ ਹੀ ਦੱਸ ਦਿਓ ਤਾਂ ਕਿ ਮੋਹਰ ਲਾ ਦਈਏ ਤੇ ਆਉਂਦੇ ਸਮੇਂ ਦੇ ਵਿੱਚ ਤੁਸੀਂ ਕਸਰ ਜਿਹੜੀ ਕੋਈ ਰਹਿ ਨਾ ਜਾਵੇ। ਦੂਸਰਾ, ਤੁਹਾਡੇ ਪਿੰਡ ਦੀ ਡਿਵੈਲਪਮੈਂਟ ਦੇ ਕੰਮ ਮੈਂ ਸਵੇਰੇ ਹੀ ਮੈਂ ਕਹੂੰਗਾ ਤੁਸੀਂ ਆਪਣੀ ਟੀਮ ਬਣਾ ਲਓ ਤੇ ਸਵੇਰ ਤੋਂ ਹੀ ਮੈਂ ਅਫਸਰ ਭੇਜ ਦੂੰਗਾ ਤੁਹਾਡੇ ਕੋਲ, ਤੇ ਜਿਹੜੇ ਕੰਮ ਜਿਹੜੇ ਰਹਿੰਦੇ ਨੇ, ਕੋਈ ਗਲੀਆਂ ਦੇ, ਕੋਈ ਨਾਲੀਆਂ ਦੇ ਜਾਂ ਹੋਰ ਜਿਹੜੇ ਕੋਈ ਕੰਮ ਰਹਿੰਦੇ ਨੇ, ਉਹ ਤੁਹਾਡੇ ਕੰਮ ਕੱਲ੍ਹ ਹੀ ਵੇਖ ਜਾਣਗੇ, ਇੱਕ ਦੋ ਦਿਨਾਂ ਤੱਕ ਸ਼ੁਰੂ ਕਰ ਜਾਣਗੇ। ਦੇ
ਨਹਿਰ ਵਾਲੀ ਭਾਜੀ ਸੜਕ ਜਿਹੜੀ ਜਾਂਦੀ ਸੜਕ ਤੋਂ ਸੜਕ ਤੋਂ ਨਹਿਰ।
ਉਹ ਪ੍ਰੀ ਮਿਕਸ ਜਿਹੜਾ ਪੈਣਾ ਉਹ ਵੀ ਪਾਤੀ ਜੀ। ਤੁਸੀਂ ਇਹ ਪੁੱਛੋ, ਆਂਦੇ ਉਹ ਨਹਿਰ ਵਾਲੀ, ਮੈਂ ਕਿਹਾ ਤੁਸੀਂ ਇਹ ਪੁੱਛੋ ਵੀ ਕਿਹੜੀ ਨਹੀਂ ਪਾਈ, ਇਹ ਪੁੱਛੋ ਵੀ ਕਿਹੜੀ ਨਹੀਂ ਪਾਈ, ਸਾਰੀਆਂ ਹੀ ਨੱਪਤੀਆਂ ਨੇ ਕਿੱਲੀ। ਕੋਈ ਇਹ ਨਾ ਕਹੂਗਾ ਕਿ ਜੇ ਹਰਮੀਤ ਸਿੰਘ ਨੂੰ ਵੋਟ ਪਾਈ ਆ ਤੇ ਯਾਰ ਗਲਤੀ ਕਰ ਲਈ। ਕੋਈ ਇਹ ਨਾ ਕਹੂਗਾ ਕਿ ਮਾਨ ਸਰਕਾਰ ਨੇ ਸਾਡੇ ਨਾਲ ਕੋਈ ਧੋਖਾ ਕਰ ਲਿਆ। ਮੈਂ ਇਹੋ ਹੀ ਬੇਨਤੀ ਕਰਦਾ ਕਿ ਦੇਖੋ, ਮੇਰੇ ਤੋਂ ਮਗਰੋਂ ਭੁੱਲਰ ਸਾਹਿਬ ਨੇ ਵੀ ਕਈ ਗੱਲਾਂ ਕਰਨੀਆਂ ਨੇ, ਕੈਬਨਿਟ ਵਜ਼ੀਰ ਸਾਹਿਬ ਨੇ, ਪਰ ਮੈਂ ਬੇਨਤੀ ਕਰਦਾ ਤਗੜੇ ਹੋ ਕੇ ਇਹਨਾਂ ਪਿੰਡਾਂ 'ਚੋਂ ਲੀਡ ਦਵਾ ਦਿਓ। ਔਰ ਮੈਂ ਅੱਜ ਤੁਹਾਡੇ ਆਹ ਵੀ ਚੀਜ਼ ਲਿਖ ਲਿਓ। ਹੁਣ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਸਾਂ, ਜਦੋਂ ਮੈਂ ਲੈਕਚਰ ਦਿੰਦਾ ਹੁੰਦਾ ਸਾਂ, ਜਿਹੜਾ ਬੰਦਾ ਕੰਧ ਤੇ ਲਿਖਿਆ ਨਹੀਂ ਨਾ ਪੜ੍ਹ ਸਕਦਾ, ਉਹ ਧੋਖਾ ਖਾਊਗਾ ਹੀ ਖਾਊਗਾ ਜ਼ਿੰਦਗੀ 'ਚ। ਤੇ ਅੱਜ ਮੇਰੇ ਤੋਂ ਆ ਕੰਧ ਤੇ ਲਿਖਿਆ ਲੈ ਲਓ, ਫੇਰ ਮੈਂ ਹੱਥ ਨਾਲ ਤੇ ਨਹੀਂ ਕੁਝ ਲਿਖਣਾ, ਪਰ ਕੰਧ ਦਾ ਮੇਰਾ ਕਹਿਣ ਤੋਂ ਭਾਵ ਆ, ਅੱਜ ਲਿਖਿਆ ਲੈ ਲਓ, ਨਾ ਅਕਾਲੀ ਦਲ, ਨਾ ਕਾਂਗਰਸ ਤੇ ਨਾ ਬੀਜੇਪੀ, ਇਹਨਾਂ ਦੇ ਬੂਥ ਨਹੀਂ ਲੱਗਣੇ। ਪੰਜਾਹ ਪਰਸੈਂਟ ਪਿੰਡਾਂ 'ਚ ਬੂਥ ਨਹੀਂ ਲੱਗਣੇ ਇਹਨਾਂ ਦੇ। ਤੇ ਜਿੱਤਣ ਵਾਲੀ ਤੇ ਗੱਲ, ਇਹਦੇ ਦੌੜ 'ਚ ਪਏ ਆ ਵੀ ਦੂਜੇ ਨੰਬਰ ਤੇ ਕਿ ਤੀਜੇ ਨੰਬਰ ਤੇ ਕਿਹੜਾ ਆ ਜਾਈਏ, ਵੀ ਕਿਤੇ ਇਹ ਨਾ ਹੋਵੇ ਚੌਥੇ ਨੰਬਰ ਤੇ ਚਲੇ ਜਾਈਏ। ਇਹਦੇ ਇਸ ਦੌੜ 'ਚ ਪੈ ਗਏ ਆ। ਜਿੱਤਣ ਵਾਲੇ ਬੰਦੇ, ਇਹਨਾਂ ਦਾ ਕੰਮ ਮੁੱਕ ਗਿਆ, ਨਿਬੜ ਗਿਆ ਕੰਮ। ਸੋ ਇਸ ਕਰਕੇ ਤੁਹਾਨੂੰ ਕੋਈ ਕਸਰ ਨਹੀਂ ਰਹਿਣ ਦਿਆਂਗੇ, ਤਗੜੇ ਹੋ ਕੇ ਤੁਹਾਡੇ ਕੰਮ ਕਰਾਂਗੇ। ਬਾਂਹ ਜੇ ਤੁਸੀਂ ਮੇਰੀ ਫੜੀ ਆ ਤੇ ਹਮੇਸ਼ਾ ਹੀ ਫੜਦੇ ਰਹੇ ਹੋ, ਤੇ ਗਾਂਹ ਵੀ ਮੈਂ ਤੁਹਾਡੀ ਬਾਂਹ ਫੜੂੰਗਾ, ਕਸਰ ਨਹੀਂ ਰਹਿਣ ਦਿਆਂਗੇ ਕੰਮਾਂ ਦੀ। ਬਹੁਤ ਬਹੁਤ ਤੁਹਾਡਾ।